ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ। ਮੈਂ ਹਾਂ Pairi Singh. ਦੋਸਤੋ, ਸਵਾਗਤ ਹੈ ਤੁਹਾਡਾ channel book tube by Pairi ਦੇ ਉੱਪਰ। ਅਸੀਂ ਪੜ੍ਹ ਰਹੇ ਹਾਂ ਗਿਆਨੀ sohan singh seetal ਜੀ ਵੱਲੋਂ ਲਿਖਿਆ ਨਾਵਲ ਤੂਤਾਂ ਵਾਲਾ ਖੂਹ ਦਾ ਐਪੀਸੋਡ ਨੰਬਰ 28। ਪੀਰੂ ਵਾਲਾ ਪਿੰਡ ਅਮਲੀ ਤੌਰ ਤੇ ਦੋ ਹਿੱਸਿਆਂ ਵਿੱਚ ਵੰਡਿਆ ਗਿਆ ਸੀ। ਹੁਣ ਉੱਥੇ ਇੱਕ ਦੀ ਥਾਂ ਦੋ ਪਰੇ ਜੁੜਦੀਆਂ ਸਨ। ਮੁਸਲਮਾਨ ਪਿੰਡ ਦੇ ਚੜ੍ਹਦੇ ਪਾਸੇ ਤੇ ਹਿੰਦੂ ਸਿੱਖ ਲਹਿੰਦੇ ਪਾਸੇ। ਤੀਸਰੀ ਸ਼੍ਰੇਣੀ ਨੂੰ ਹਰੀਜਨ ਕਹਿ ਲਓ ਜਾਂ ਆਦਿ ਧਰਮੀ, ਨਾਲ ਕੋਈ ਫਰਕ ਨਹੀਂ ਪੈ ਚੱਲਿਆ। ਉਹਨਾਂ ਉੱਤੇ ਕੋਈ ਬੰਦਸ਼ ਨਹੀਂ ਸੀ। ਉਹ ਜਿਸ ਪਰੇ ਵਿੱਚ ਚਾਹੁਣ ਜਾ ਕੇ ਬੈਠ ਸਕਦੇ ਸਨ, ਪਰ ਉਹਨਾਂ ਕੋਲ ਪਰੇ ਵਿੱਚ ਬੈਠਣ ਦਾ ਵਿਹਲ ਹੀ ਕਿੱਥੇ ਸੀ। ਆਪਣੀ ਦੋ ਡੰਗ ਦੀ ਰੋਟੀ ਪੈਦਾ ਕਰਨ ਵਾਸਤੇ ਉਹਨਾਂ ਨੂੰ ਅੱਠਾਂ ਵਿੱਚੋਂ ਪੰਜ ਪਹਿਰ ਧੰਦਾ ਪਿੱਟਣਾ ਪੈਂਦਾ ਸੀ। ਸੱਜਣ ਸਿੰਘ ਦੇ ਘਰ ਦੇ ਪਿਛਲੇ ਪਾਸੇ 4 ਕੂਕ ਨਾਲ ਵਿਹਲੀ ਰੌੜ ਪਈ ਸੀ। ਉਸ ਵਿੱਚ 5-7 ਬੇਕਾਰ ਖੁੰਡ ਤੇ ਦੋ ਵਣ ਦੀਆਂ ਵਿੰਗ ਤੜਿੰਗੀਆਂ ਲੱਕੜੀਆਂ ਪਈਆਂ ਸਨ। ਸਿਆਲ ਦੇ ਪਿਛਲੇ ਪਹਿਰ ਨਿੱਘੀ ਨਿੱਘੀ ਧੁੱਪ ਸੇਕਣ ਵਾਸਤੇ ਕੁਝ ਲੋਕ ਉੱਥੇ ਇਕੱਠੇ ਹੋ ਜਾਂਦੇ। ਉਸ ਤੋਂ ਅੱਗੇ ਰਾਹ ਦੇ ਦੂਸਰੇ ਪਾਸੇ ਖੁੱਲ੍ਹੀ ਰੱਕੜ ਵਿੱਚ ਪਿੰਡ ਦੇ ਮੁੰਡੇ ਗੁੱਲੀ ਡੰਡਾ ਜਾਂ ਖਿੱਦੋ ਖੁੰਡੀ ਖੇਡਣ ਵਾਸਤੇ ਇਕੱਠੇ ਹੋ ਜਾਂਦੇ। ਕਦੇ ਇਹਨਾਂ ਖੁੰਡਾਂ ਉੱਤੇ ਸਾਰੇ ਪਿੰਡ ਦੇ ਬੰਦੇ ਰਲ ਬੈਠਿਆ ਕਰਦੇ ਸਨ, ਪਰ ਨੰਬਰਦਾਰੀ ਦੇ ਝਗੜੇ ਪਿੱਛੋਂ ਕੋਈ ਵੀ ਮੁਸਲਮਾਨ ਇੱਥੇ ਆ ਕੇ ਨਹੀਂ ਸੀ ਬੈਠਦਾ। ਹਾਂ, ਸਾਹਮਣੀ ਰੱਕੜ ਵਿੱਚ ਮੁੰਡੇ ਅਜੇ ਇਕੱਠੇ ਹੀ ਖੇਡਦੇ ਸਨ। ਇਸ ਛੂਤ ਦੀ ਬਿਮਾਰੀ ਦੇ ਕੀੜੇ ਉਹਨਾਂ ਵਿੱਚ ਦਾਖਲ ਤਾਂ ਹੋ ਗਏ ਸਨ, ਪਰ ਅਜੇ ਜ਼ੋਰ ਨਹੀਂ ਸਨ ਪਕੜ ਸਕੇ। ਸੱਜਣ ਸਿੰਘ ਇੱਕ ਖੁੰਡ ਉੱਤੇ ਬੈਠਾ ਸਣ ਦੀ ਤੰਦੂਲੀ ਛੱਡ ਰਿਹਾ ਸੀ। ਉਹਦਾ ਵੱਡਾ ਲੜਕਾ ਬਖਸ਼ੀਸ਼ ਵੱਟ ਚੜ੍ਹਾ ਰਿਹਾ ਸੀ ਤੇ ਛੋਟਾ ਪੱਪੂ, ਜਿਹਨੂੰ ਹੁਣ ਗੁਰਦੀਪ ਜਾਂ ਲਾਡ ਨਾਲ ਦੀਪਾ ਕਿਹਾ ਜਾਂਦਾ ਸੀ, ਸਣ ਦੇ ਥੱਦੇ ਦੇ ਰਿਹਾ ਸੀ। ਪੁਰਾਣਾ ਤਾਸ਼ ਦਾ ਖਿਡਾਰੀ ਦੀਪਾ ਦਾੜ੍ਹੀ ਆ ਜਾਣ ਕਰਕੇ ਹੁਣ ਦੀਪ ਸਿੰਘ ਬਣ ਗਿਆ। ਨਾਲੇ ਇੱਕ ਬੱਚੇ ਦਾ ਬਾਪ ਬਣ ਜਾਣ ਕਰਕੇ ਹੁਣ ਉਹਦਾ ਅੱਧਾ ਨਾਂ ਕੋਈ ਨਹੀਂ ਸੀ ਸੱਦਦਾ। ਨਾਲ ਦੇ ਖੁੰਡ ਉੱਤੇ ਉਹ ਬੈਠਾ ਸਣ ਕੱਢ ਰਿਹਾ ਸੀ। ਉਹ ਇਕੱਲਾ ਹੀ ਇੱਕ ਖੁੱਡ ਮੱਲੀ ਬੈਠਾ ਸੀ। ਸੱਜੇ ਹੱਥ ਨਾਲ ਗਰਨੇ ਵਿੱਚੋਂ ਤੀਲੀ ਫੜ ਕੇ ਉਹਦਾ ਥੋੜ੍ਹਾ ਜਿਹਾ ਮੱਥਾ ਤੋੜ ਕੇ ਧਾਈ ਦਾ ਸਿਰਾ ਖੱਬੇ ਹੱਥ ਵਿੱਚ ਫੜ ਕੇ ਉਹ ਤੀਲੀ ਨਾਲੋਂ ਸਣ ਉਤਾਰਦਾ ਜਾਂਦਾ। ਸਣ ਕੱਢਣ ਵਾਲੇ ਦੇ ਖੱਬੇ ਹੱਥ ਬਹਿਣਾ ਖਤਰੇ ਤੋਂ ਖਾਲੀ ਨਹੀਂ ਹੁੰਦਾ। ਇਸੇ ਵਾਸਤੇ ਬਾਕੀ ਦੇ ਵਿਹਲੇ ਬੰਦੇ ਉਸ ਤੋਂ ਦੂਰ-ਦੂਰ ਦੂਸਰੇ ਖੁੰਡਾਂ ਉੱਤੇ ਬੈਠੇ ਸਨ। ਦਿਸ ਹੱਦੇ ਦੇ ਪੱਲੇ ਉਹਦੇ ਮੂੰਹ ਲੁਕਾਉਣ ਵਾਸਤੇ ਸੂਰਜ ਬੜੀ ਤੇਜ਼ੀ ਨਾਲ ਦੌੜਿਆ ਜਾ ਰਿਹਾ ਸੀ। ਉਹਦੀਆਂ ਟੇਢੀਆਂ ਕਿਰਨਾਂ ਸਰੀਰ ਨੂੰ ਬੜੀਆਂ ਪਿਆਰੀਆਂ ਲੱਗਦੀਆਂ ਸਨ। ਮਾਘ ਦਾ ਮਹੀਨਾ ਖਤਮ ਹੋਣ ਤੇ ਆ ਗਿਆ ਸੀ। ਬਸੰਤ ਭਾਵੇਂ ਲੰਘ ਚੁੱਕੀ ਸੀ, ਪਰ ਸਰਦੀ ਦਾ ਅਜੇ ਬਥੇਰਾ ਜ਼ੋਰ ਸੀ। ਰੱਸੇ ਵੱਟ ਰਿਹਾ ਏ ਆਪਣੇ ਪਸ਼ੂਆਂ ਨੂੰ ਜੂੜਨ ਵਾਸਤੇ? ਬਾਬੇ ਅਕਾਲੀ ਨੇ ਕੋਲ ਆ ਕੇ ਅਚਨਚੇਤ ਸੱਜਣ ਸਿੰਘ ਤੇ ਸਵਾਲ ਕਰ ਦਿੱਤਾ। ਉਹ ਆਪਣੇ ਹੀ ਕਿਸੇ ਖਿਆਲ ਵਿੱਚ ਡੁੱਬਾ ਖੇਤ ਵੱਲੋਂ ਆ ਰਿਹਾ ਸੀ।
ਚੰਗੀ ਗੱਲ ਏ, ਉਹਨਾਂ ਬੇਜ਼ਬਾਨਾਂ ਨੂੰ ਅੱਛੀ ਤਰ੍ਹਾਂ ਜੂੜ ਕੇ ਰੱਖੋ। ਅੰਗਰੇਜ਼ ਦੇ ਸੰਗਲ ਤੋੜਨ ਜੋਗੇ ਤਾਂ ਅਸੀਂ ਨਹੀਂ, ਸੋ ਆਪਣਾ ਬਦਲਾ ਪਸ਼ੂਆਂ ਤੋਂ ਲੈਣ ਵਾਸਤੇ ਉਹਨਾਂ ਦੇ ਹੀ ਰੱਸੇ ਪੈੜੇ ਅਸੀਂ ਵੱਟਦੇ ਰਹੀਏ। ਬਾਬਾ ਕਾਲੀਆ, ਇਉਂ ਵਗਾਵਾਂ ਸੋਟਾ ਮਾਰਨ ਨਾਲ ਸਵਾਦ ਨਹੀਂ ਆਉਂਦਾ, ਜਰਾ ਬਹਿ ਕੇ ਗੱਲ ਸੁਣਾ। ਸੱਜਣ ਸਿੰਘ ਦੀ ਥਾਂ ਦੀਪ ਸਿੰਘ ਨੇ ਉੱਤਰ ਦਿੱਤਾ। ਸੁਣਿਆ ਏ ਮਹਾਤਮਾ ਗਾਂਧੀ ਨੇ ਜੇਲ੍ਹ ਵਿੱਚ ਮਰਨ ਵਰਤ ਰੱਖ ਲਿਆ ਏ। ਆਹੋ, ਤੂੰ ਗਰਨੇ ਭੰਨ ਤੇ ਮੈਂ ਗੱਲ ਸੁਣਾਉਂਦਾ। ਅਖੇ ਵੀਰਾ, ਤੁਸੀਂ ਲਾਓ ਆਸਾ ਦੀ ਵਾਰ ਤੇ ਮੈਂ ਜਰਾ ਚੱਕੀ ਪੀ ਲਵਾਂ। ਬਾਬੇ ਅਕਾਲੀ ਨੇ ਵਿਅੰਗ ਨਾਲ ਕਿਹਾ, ਇਹ ਗੱਲ ਏ ਤਾਂ ਆਲਾ ਫੜ। ਦੀਪ ਸਿੰਘ ਨੇ ਗਰਨੇ ਉੱਤੇ ਖੱਬੇ ਹੱਥ ਵਾਲੀ ਸਣ ਵਲੇਟ ਕੇ ਰੱਖ ਦਿੱਤੀ। ਛੱਡ ਦੇ ਓਏ ਸੱਜਣ ਸਿਆਂ, ਬਾਬੇ ਕਾਲੀ ਕੋਲੋਂ ਕੁਛ ਦੋ ਚਾਰ ਦੇਸ ਦੀਆਂ ਗੱਲਾਂ ਸੁਣ ਲਿਆ ਕਰ। ਤੂੰ ਤਾਂ ਲੰਬਰਦਾਰ ਬਣ ਕੇ ਅਸਲੋਂ ਸਰਕਾਰੀਆ ਹੋ ਗਿਆ ਏ। ਸਰਕਾਰੀਆ ਹੋ ਗਿਆ ਹੁੰਦਾ ਤਾਂ ਪਿੰਡ ਦੇ 5-7 ਗੱਭਰੂ ਭਰਤੀ ਨਾ ਕਰਾਏ ਹੁੰਦੇ ਹੁਣ ਤੱਕ। ਆਪਾਂ ਤਾਂ ਬਾਬੇ ਕਾਲੀ ਦੇ ਚੇਲੇ ਆਂ। ਸੱਜਣ ਸਿੰਘ ਨੇ ਦੂਰੀ ਕੀਤੀ ਹੋਈ ਤੰਦੂਲੀ ਇਕੱਠਿਆਂ ਕਰਦਿਆਂ ਕਿਹਾ। ਉਹਦੀ ਗੱਲ ਦਾ ਨਿਸ਼ਾਨਾ ਦੂਸਰਾ ਨੰਬਰਦਾਰ ਇਲਮਦੀਨ ਸੀ, ਜੋ ਹੁਣ ਤੱਕ ਪਿੰਡ ਦੇ 5 ਮੁੰਡੇ ਭਰਤੀ ਕਰਾ ਚੁੱਕਾ ਸੀ। ਇੱਛਾ ਹੈ ਤੁਹਾਡੀ ਕੁਝ ਸੁਣਨ ਦੀ? ਬਾਬੇ ਅਕਾਲੀ ਨੇ ਸਾਰਿਆਂ ਵੱਲ ਝਾਤੀ ਮਾਰਦਿਆਂ ਸਵਾਲ ਕੀਤਾ। ਊਂ ਬਹਿ ਜਾ ਘੜੀ, ਸੁਣਾ ਕੋਈ ਖਬਰ। ਰੋਜ਼ ਕੋਈ ਹਵਾੜੇ ਉੱਡਦੇ ਸੁਣਦੇ ਆਂ, ਕੋਈ ਪਤੇ ਦੀ ਗੱਲ ਦੱਸ। ਇੱਥੇ ਆ ਜਾ ਮੇਰੇ ਕੋਲ। ਟਹਿਲ ਸਿੰਘ ਨੇ ਆਪਣੇ ਸੱਜੇ ਹੱਥ ਦਾ ਇਸ਼ਾਰਾ ਕਰਦਿਆਂ ਕਿਹਾ। ਲਓ ਸੁਣੋ ਫਿਰ, ਸਿਰਫ 2 ਦਿਨ ਤੁਹਾਡੇ ਕੋਲ ਹੋਰ ਆ, ਤੀਜੇ ਦਿਨ ਆਪਾਂ ਤੁਰ ਜਾਵਾਂਗੇ। ਬਾਬਾ ਅਕਾਲੀ ਟਹਿਲ ਸਿੰਘ ਦੇ ਕੋਲ ਜਾ ਬੈਠਾ। ਕਿੱਧਰ ਤੁਰ ਜਾਣਾ ਈ ਬਾਬਾ ਕਾਲੀਆ, ਵੇਖੀਂ ਕਿਤੇ ਪਿੰਡ ਰੰਡਾ ਨਾ ਕਰ ਜਾਵੀਂ। ਕੋਲੋਂ ਮਿਲਖਾ ਸਿੰਘ ਨੇ ਠੱਠੇ ਨਾਲ ਕਿਹਾ। ਵਾਹਿਗੁਰੂ ਬੋਲ ਓਏ ਕੜਮਿਆ, ਕਿਹੋ ਜਿਹੀਆਂ ਗੱਲਾਂ ਕੱਢਦਾ ਏ ਮੂੰਹੋਂ। ਦੀਪ ਸਿੰਘ ਨੇ ਮਿਲਖਾ ਸਿੰਘ ਨੂੰ ਝਿੜਕ ਦਿੰਦਿਆਂ ਕਿਹਾ। ਕੋਈ ਨਹੀਂ, ਕਾਵਾਂ ਦੇ ਆਖਿਆਂ ਕਦੇ ਢੋਰ ਮਰ ਚੱਲੇ ਨੇ। ਆਪਾਂ ਹਿੰਦੁਸਤਾਨ ਆਜ਼ਾਦ ਹੋਇਆ ਵੇਖ ਕੇ ਮਰਨਾ ਏ, ਉਸ ਤੋਂ ਪਹਿਲਾਂ ਨਹੀਂ। ਬਾਬੇ ਅਕਾਲੀ ਨੇ ਬੜੇ ਦ੍ਰਿੜ ਭਰੋਸੇ ਨਾਲ ਕਿਹਾ। ਹਿੰਦੁਸਤਾਨ ਵੀ ਜੇ ਹੁਣ ਆਜ਼ਾਦ ਹੋ ਗਿਆ ਤਾਂ ਨਹੀਂ ਤਾਂ ਫੇਰ ਨਹੀਂ ਇਹ ਛੱਡਦੇ ਬਿੱਲੇ। ਟਹਿਲ ਸਿੰਘ ਦੇ ਖਿਆਲ ਕੁਛ ਡਾਵਾਂਡੋਲ ਸਨ। ਟਹਿਲ ਸਿਆਂ, ਇਹ ਤਾਂ ਹੁਣ ਆਜ਼ਾਦ ਹੋ ਕੇ ਹੀ ਰਹੇਗਾ। ਕੋਈ ਵੀ ਤਾਕਤ ਹੁਣ ਇਸ ਨੂੰ ਗੁਲਾਮ ਨਹੀਂ ਰੱਖ ਸਕਦੀ। ਹਾਂ, ਇਸ ਬਾਰੇ ਨਹੀਂ ਕਿਹਾ ਜਾ ਸਕਦਾ ਕਿ ਕਾਂਗਰਸ ਦੀ ਇਹ ਲੜਾਈ ਆਖਰੀ ਹੋਵੇ ਜਾਂ ਅਜੇ ਹੋਰ ਵੀ ਮੋਰਚਾ ਲਾਉਣਾ ਪਵੇ, ਪਰ ਪਿਛਲੀਆਂ ਸਾਰੀਆਂ ਲੜਾਈਆਂ ਨਾਲੋਂ ਇਹ ਸਖਤ ਹੈ। ਬਾਬੇ ਅਕਾਲੀ ਨੇ ਟਹਿਲ ਸਿੰਘ ਵੱਲ ਤੱਕਦਿਆਂ ਕਿਹਾ, ਆ ਜਿਹੜੇ ਰੋਜ਼ ਹਵਾੜੇ ਉੱਡਦੇ ਨੇ ਮਹਾਤਮਾ ਗਾਂਧੀ ਬਾਰੇ, ਉਹਨਾਂ ਚੋਂ ਸੱਚੀ ਗੱਲ ਕਿਹੜੀ ਏ? ਦੀਪ ਸਿੰਘ ਨੇ ਬਾਬੇ ਅਕਾਲੀ ਤੇ ਸਵਾਲ ਕੀਤਾ। ਉਹ ਕੁਝ ਸੱਚੀ ਖਬਰ ਸੁਣਨਾ ਚਾਹੁੰਦਾ ਸੀ। ਵੇਖੋ ਨਾ, ਇਹ ਅੰਗਰੇਜ਼ ਅਫਸਰ ਹੈਨ ਤਾਂ ਬੜੇ ਸ਼ੈਤਾਨ, ਸ਼ੈਤਾਨ ਦੀ ਸ਼ੈਤਾਨ ਦੀ ਟੂਟੀ। ਦੀਪ ਸਿੰਘ ਨੇ ਬਾਬੇ ਦੀ ਗੱਲ ਰਾਹੋਂ ਟੋਕ ਕੇ ਦਿਲ ਦੀ ਕਹਿ ਦਿੱਤੀ। ਸ਼ੈਤਾਨ ਦੀ ਟੂਟੀ ਨਾ ਹੁੰਦੇ ਤਾਂ ਇੰਨਾ ਚਿਰ ਰਾਜ ਵੀ ਨਹੀਂ ਸਨ ਕਰ ਸਕਦੇ। ਲਾਗਿਓਂ ਧਰਮ ਸਿੰਘ ਛੜੇ ਦੀ ਆਵਾਜ਼ ਆਈ।
ਗੱਲਾਂ ਵਿੱਚ ਗੱਲ ਕਰਕੇ ਉਹ ਵੀ ਆਪਣੀ ਹੋਂਦ ਦਾ ਸਬੂਤ ਦੇਣਾ ਚਾਹੁੰਦਾ ਸੀ। ਭਈ ਹੁਣ ਸਾਰੇ ਭਾਂਤੋਂ ਭਾਂਤ ਨਾ ਬੋਲੋ, ਬਾਬੇ ਅਕਾਲੀ ਕੋਲੋਂ ਸੁਣਨ ਦਿਓ। ਟਹਿਲ ਸਿੰਘ ਨੇ ਅੱਧ ਵਿੱਚੋਂ ਗੱਲਾਂ ਟੋਕਣ ਵਾਲਿਆਂ ਨੂੰ ਇੱਕ ਲੇਖੇ ਹਦਾਇਤ ਕਰ ਦਿੱਤੀ। ਹਾਂ ਭਈ, ਮੁੱਢੋਂ ਸਿਰਿਓਂ ਸੁਣਾ ਇਸ ਮੋਰਚੇ ਦੀ ਗੱਲ। ਇਹ ਤਾਂ ਤੁਸੀਂ ਵੇਂਹਦੇ ਹੀ ਹੋ ਕਿ ਅੰਗਰੇਜ਼ ਬੜਾ ਕੁੜਿੱਕੀ 'ਚ ਫਸਿਆ ਹੋਇਆ ਏ। ਖੰਗੂਰਾ ਮਾਰ ਕੇ ਬਾਬੇ ਅਕਾਲੀ ਨੇ ਬੜੇ ਟਿਕਾਣਿਓਂ ਗੱਲ ਸ਼ੁਰੂ ਕੀਤੀ, ਪਰ ਫੂੰ ਫਾਂ ਅਜੇ ਓਹਾਈ ਏ। ਅਖੇ ਰੱਸੀ ਸੜ ਗਈ ਪਰ ਵੱਟ ਨਾ ਗਿਆ। ਇਸ ਔਖੇ ਸਮੇਂ ਵੀ ਇਹ ਸਾਨੂੰ ਕੁਛ ਦੇ ਦਵਾਲ ਨਹੀਂ ਦਿੱਤੀ। ਗੱਲ ਬਾਤੀ ਤਾਂ ਸਭ ਕੁਛ ਦਿੰਦਾ ਏ, ਪਰ ਅਮਲੀ ਤੌਰ ਤੇ ਕੁਛ ਵੀ ਨਹੀਂ। ਪਿੱਛੇ ਕ੍ਰਿਪਸ ਆਇਆ ਤਾਂ ਉਹ ਐਵੇਂ ਗੋਂਗਲੂਆਂ ਤੋਂ ਮਿੱਟੀ ਝਾੜ ਕੇ ਮੁੜ ਗਿਆ। ਆਂਹਦੇ ਹੁੰਦੇ ਆ ਨਾ ਪੈਂਚਾਂ, ਤੇਰੇ ਆਖਿਆ ਸਿਰ ਮੱਥੇ, ਪਰ ਪਨਾਲਾ ਉਥੇ ਦਾ ਉਥੇ। ਉਹ ਗੱਲ ਏ ਇਹਨਾਂ ਦੋਗਲਿਆਂ ਦੀ। ਇਧਰੋਂ ਸਾਡੇ ਲੀਡਰ ਵੀ ਕੱਚੀਆਂ ਗੋਲੀਆਂ ਨਹੀਂ ਖੇਡੇ ਹੋਏ, ਇਹ ਵੀ ਅੰਗਰੇਜ਼ਾਂ ਦੇ ਦਾਅ ਪੇਚ ਜਾਣਦੇ ਨੇ। ਇੱਕ ਅਖਾੜੇ ਦੇ ਘੁਲਾਟੀਏ ਹੋਏ ਸਾਰੇ। ਵੱਤਰ ਤੇ ਆਈ ਗੱਲ ਤੋਂ ਦੀਪ ਸਿੰਘ ਚੁੱਪ ਨਹੀਂ ਸੀ ਰਹਿ ਸਕਦਾ। ਸਾਡੇ ਵੱਡੇ ਵੱਡੇ ਆਗੂਆਂ ਨੇ ਕਿਹਾ, ਭਈ ਦੋ ਟੁੱਕ ਫੈਸਲਾ ਕਰੋ ਕਿ ਲੜਾਈ ਮੁੱਕਣ ਪਿੱਛੋਂ ਕਦੋਂ ਸਾਨੂੰ ਆਜ਼ਾਦ ਕਰੋਗੇ। ਪਰ ਅੰਗਰੇਜ਼ਾਂ ਨੇ ਉਹ ਲਾਰੇ ਲੱਪੇ ਵਾਲੀ ਪੁਰਾਣੀ ਚਾਲ ਨਾ ਛੱਡੀ। ਅਖੀਰ ਕਾਂਗਰਸ ਨੇ ਸੰਨ 40 ਵਿੱਚ ਮੋਰਚਾ ਲਾ ਦਿੱਤਾ। ਉਹ ਮੋਰਚਾ ਤੁਸੀਂ ਜਾਣਦੇ ਹੋ ਬੜਾ ਠੰਡਾ ਠੰਡਾ ਸੀ। ਮਹਾਤਮਾ ਗਾਂਧੀ ਅੰਗਰੇਜ਼ਾਂ ਨੂੰ ਵਧੇਰੇ ਔਖਿਆਂ ਨਹੀਂ ਸੀ ਕਰਨਾ ਚਾਹੁੰਦਾ ਤੇ ਅੰਗਰੇਜ਼ਾਂ ਨੇ ਸਮਝ ਲਿਆ ਕਿ ਇਹ ਸਾਥੋਂ ਡਰ ਗਏ ਨੇ। ਉਹ ਗੱਲ ਕਿ ਲੱਜ ਮਰੇਂਦਾ ਅੰਦਰ ਵੜਿਆ, ਮੂਰਖ ਆਖੇ ਮੈਥੋਂ ਡਰਿਆ। ਦੀਪ ਸਿੰਘ ਦੀ ਗੱਲ ਉੱਤੇ ਕਈ ਸਰੋਤਿਆਂ ਨੇ ਪ੍ਰੋੜਤਾ ਵਜੋਂ ਸਿਰ ਹਿਲਾਏ। ਤੰਗ ਆ ਕੇ ਕਾਂਗਰਸ ਨੇ 8 ਅਗਸਤ 1942 ਨੂੰ ਵੱਡੇ ਮੋਰਚੇ ਦਾ ਐਲਾਨ ਕਰ ਦਿੱਤਾ ਤੇ ਸਾਰੇ ਲੀਡਰਾਂ ਨੇ ਸਰਬਸੰਮਤੀ ਨਾਲ ਮਹਾਤਮਾ ਗਾਂਧੀ ਨੂੰ ਲੜਾਈ ਦਾ ਸੈਨਾਪਤੀ ਥਾਪ ਦਿੱਤਾ। ਭਈ ਬੰਦਾ ਤਾਂ ਮਾੜਚੂ ਜਿਹਾ ਏ, ਪਰ ਦਿਲ ਦਾ ਬੜਾ ਪੱਕਾ ਏ। ਟਹਿਲ ਸਿੰਘ ਨੇ ਸ਼ਰਧਾ ਨਾਲ ਸਿਰ ਹਿਲਾਉਂਦਿਆਂ ਕਿਹਾ। ਮੈਂ ਕਿਹਾ ਨਿਰਾ ਸੈਂਡ ਏ ਸੈਂਡ। ਦੀਪ ਸਿੰਘ ਨੇ ਆਪਣੀ ਠੇਠ ਬੋਲੀ ਵਿੱਚ ਮਹਾਤਮਾ ਗਾਂਧੀ ਦੇ ਨਿੱਘਰ ਮਰਦੂਪੁਣੇ ਦੀ ਤਾਰੀਫ ਕੀਤੀ। ਮਹਾਤਮਾ ਗਾਂਧੀ ਨੇ ਸਰਕਾਰ ਨੂੰ ਲਲਕਾਰ ਕੇ ਕਿਹਾ, ਅੰਗਰੇਜ਼ੋ ਹਿੰਦੁਸਤਾਨ ਛੱਡ ਜਾਓ। ਸਰਕਾਰ ਪਹਿਲਾਂ ਹੀ ਸਮੇਂ ਦੀ ਉਡੀਕ ਵਿੱਚ ਸੀ। ਅਗਲੇ ਦਿਨ ਦਾ ਸੂਰਜ ਚੜ੍ਹਨ ਤੋਂ ਪਹਿਲਾਂ ਹੀ ਸਰਕਾਰ ਨੇ ਸਣੇ ਮਹਾਤਮਾ ਗਾਂਧੀ ਸਾਰੇ ਵੱਡੇ ਵੱਡੇ ਲੀਡਰਾਂ ਨੂੰ ਗ੍ਰਿਫਤਾਰ ਕਰ ਲਿਆ। ਇਹ ਗ੍ਰਿਫਤਾਰੀਆਂ ਬੰਬਈ ਵਿੱਚ ਹੋਈਆਂ। ਬੰਦ ਗੱਡੀਆਂ ਵਿੱਚ ਬਿਠਾ ਕੇ ਪਤਾ ਨਹੀਂ ਪੁਲਿਸ ਵਾਲੇ ਲੀਡਰਾਂ ਨੂੰ ਕਿੱਥੇ ਲੈ ਗਏ। ਨਾਲ ਹੀ ਸਰਕਾਰ ਨੇ ਸਭ ਨਿੱਕੀਆਂ ਵੱਡੀਆਂ ਕਾਂਗਰਸ ਕਮੇਟੀਆਂ ਨੂੰ ਕਾਨੂੰਨ ਵਿਰੁੱਧ ਕਰਾਰ ਦੇ ਦਿੱਤਾ। ਸਾਰੇ ਦੇਸ਼ ਵਿੱਚ ਜਲਸੇ ਕਰਨ ਜਾਂ ਜਲੂਸ ਕੱਢਣ ਦੀ ਮਨਾਹੀ ਕਰ ਦਿੱਤੀ ਗਈ। ਛਾਪੇ ਮਾਰ ਕੇ ਥਾਂ-ਥਾਂ ਕਾਂਗਰਸ ਦੇ ਦਫ਼ਤਰਾਂ ਤੇ ਕਬਜ਼ਾ ਕਰ ਲਿਆ। ਕਈ ਥਾਵਾਂ ਤੇ ਰਾਤ ਦੇ 7:30 ਤੋਂ ਲੈ ਕੇ ਸਵੇਰ ਦੇ 6 ਵਜੇ ਤੱਕ ਲੋਕਾਂ ਨੂੰ ਘਰਾਂ ਵਿੱਚੋਂ ਬਾਹਰ ਨਿਕਲਣ ਦੀ ਮਨਾਹੀ ਕਰ ਦਿੱਤੀ। ਉਹ ਮਾਰਸ਼ਲ ਲਾ ਲਾ ਦਿੱਤੀ ਕਿ ਟਹਿਲ ਸਿੰਘ ਦੀਆਂ ਅੱਖਾਂ ਸਾਹਮਣੇ 1919 ਵਾਲੇ ਮਾਰਸ਼ਲ ਲਾ ਦਾ ਨਜ਼ਾਰਾ ਆ ਗਿਆ। ਇਹਨਾਂ ਧੱਕੇਸ਼ਾਹੀਆਂ ਤੋਂ ਲੋਕ ਸਗੋਂ ਭੜਕ ਉੱਠੇ। ਉਸ ਦਿਨ ਬੰਬਈ ਵਿੱਚ ਕਾਂਗਰਸ ਵਲੰਟੀਅਰਾਂ ਦੀ ਪਰੇਡ ਹੋਣੀ ਸੀ। ਲੋਕ ਸੋਚ ਰਹੇ ਸਨ ਕਿ ਵੇਖੀਏ ਕਾਂਗਰਸ ਪਰੇਡ ਕਰਦੇ ਨੇ ਜਾਂ ਸਰਕਾਰ ਤੋਂ ਡਰ ਕੇ ਰੁਕ ਜਾਂਦੇ ਨੇ। ਇਹ ਖਾਂ ਜਿਨ੍ਹਾਂ ਦੇ ਅੰਦਰ ਲਗਨ ਹੁੰਦੀ ਏ, ਉਹ ਡਰ ਕੇ ਰੁਕਦੇ ਥੋੜ੍ਹੇ ਨੇ। ਭਗਤ ਸਿਉਂ ਸ਼ੇਰ ਫਾਂਸੀ ਚੜ੍ਹਨੋਂ ਨਹੀਂ ਸੀ ਰੁਕਿਆ ਤੇ ਇੱਥੇ ਤਾਂ ਅਖੀਰ ਨਿਯਤ ਸਮੇਂ ਤੇ ਕਾਂਗਰਸੀ ਤਿਰੰਗੇ ਝੰਡੇ ਲੈ ਕੇ ਨਿਕਲੇ। ਬਾਜ਼ਾਰਾਂ ਵਿੱਚ ਲੋਕਾਂ ਦੀ ਭੀੜ ਇਕੱਠੀ ਹੋ ਗਈ। ਆਪਣੇ ਆਪ ਹੀ ਜਲੂਸ ਬਣ ਗਏ। ਅੱਗੋਂ ਸਰਕਾਰ ਵੀ ਪੂਰੀ ਤਿਆਰੀ ਕਰੀ ਬੈਠੀ ਸੀ। ਪੁਲਿਸ ਦੀ ਮਦਦ ਵਾਸਤੇ ਫੌਜ ਵੀ ਬੁਲਾਈ ਹੋਈ ਸੀ। ਪੁਲਿਸ ਨੇ ਥਾਂ-ਥਾਂ ਜਲੂਸ ਰੋਕਣ ਦੀ ਕੋਸ਼ਿਸ਼ ਕੀਤੀ। ਅਫਸਰਾਂ ਦੀਆਂ ਫੋਕੀਆਂ ਧਮਕੀਆਂ ਸੁਣ ਕੇ ਭੀੜ ਨਾ ਖਿੰਡੀ ਤਾਂ ਪੁਲਿਸ ਨੇ ਟੀਅਰ ਗੈਸ ਛੱਡੀ ਤੇ ਲਾਠੀ ਚਾਰਜ ਕੀਤਾ। ਸਿਪਾਹੀਆਂ ਉੱਤੇ ਅਫਸਰਾਂ ਵੱਲੋਂ ਬੜਾ ਕੱਸ ਪਾਇਆ ਹੋਇਆ ਸੀ, ਸੋ ਉਹਨਾਂ ਨੇ ਸਰਕਾਰ ਦੇ ਨਮਕ ਹਲਾਲਾਂ ਨੇ ਅੰਨ੍ਹੇਵਾਹ ਡਾਂਗ ਵਰ੍ਹਾਈ। ਰਾਤ ਤੱਕ ਕਈ ਸੌ ਲੋਕ ਫੱਟੜ ਹੋ ਗਏ। ਇਸ ਤਰ੍ਹਾਂ ਜਨਤਾ ਦਾ ਰੋਸ ਵਧੇਰੇ ਭੜਕ ਉੱਠਿਆ। ਅਗਲੇ ਦਿਨ ਸ਼ਹਿਰ ਵਿੱਚ ਹੜਤਾਲ ਹੋ ਗਈ। ਲੋਕ ਵਧੇਰੇ ਮੈਦਾਨ ਵਿੱਚ ਆ ਗਏ। ਇਉਂ ਜਾਪਦਾ ਸੀ ਜਿਵੇਂ ਸਾਰੀ ਦੁਨੀਆ ਘਰ ਛੱਡ ਕੇ ਬਾਜ਼ਾਰਾਂ ਵਿੱਚ ਆ ਗਈ ਹੋਵੇ। ਇਸ ਬਾਜ਼ਾਰ ਵਿੱਚ ਵੇਖੋ ਜਲੂਸ, ਜਿੱਧਰ ਨਿਗਾਹ ਮਾਰੋ ਬਸ ਕਾਂਗਰਸੀ ਝੰਡੇ ਹੀ ਨਜ਼ਰੇ ਆਉਂਦੇ ਸਨ। ਸਰਕਾਰ ਨੇ ਵੀ ਜ਼ੁਲਮ ਕਰਨ ਵੱਲੋਂ ਕੋਈ ਕਸਰ ਨਾ ਛੱਡੀ। ਉਸ ਦਿਨ 10 ਅਗਸਤ ਸੀ। ਸਿਰਫ ਬੰਬਈ ਸ਼ਹਿਰ ਵਿੱਚ ਨਿਹੱਥੇ ਲੋਕਾਂ ਉੱਤੇ 10 ਵਾਰ ਗੋਲੀ ਚੱਲੀ ਤੇ ਅਗਲੇ ਦਿਨ 13 ਵਾਰ। ਇਹ ਹਿਸਾਬ ਕੌਣ ਲੈਂਦਾ ਕਿ ਪੁਲਿਸ ਦੀ ਗੋਲੀ ਨਾਲ ਕਿੰਨੇ ਮਰੇ ਤੇ ਕਿੰਨੇ ਫੱਟੜ ਹੋਏ। ਇਹ ਸਿਰਫ ਇੱਕ ਸ਼ਹਿਰ ਦੀ ਗੱਲ ਏ। ਹੋਰ ਨਾਗਪੁਰ, ਮਦਰਾਸ, ਕਰਾਚੀ, ਲਾਹੌਰ, ਦਿੱਲੀ, ਕਾਨਪੁਰ, ਇਲਾਹਾਬਾਦ, ਪੂਨਾ, ਅਹਿਮਦਾਬਾਦ, ਲਖਨਊ ਵਰਗੇ ਵੱਡੇ ਵੱਡੇ ਸ਼ਹਿਰਾਂ ਵਿੱਚ ਹੱਤਿਆਕਾਂਡ ਹੋਏ। ਨਿਰੇ ਪਿਸਤੌਲਾਂ ਤੇ ਰਫਲਾਂ ਦੀਆਂ ਗੋਲੀਆਂ ਤੇ ਪੁਲਿਸ ਨੇ ਬੱਸ ਨਹੀਂ ਕੀਤੀ। ਕਈ ਥਾਈਂ ਹਵਾਈ ਜਹਾਜ਼ਾਂ ਤੋਂ ਬੰਬ ਸੁੱਟੇ ਤੇ ਮਸ਼ੀਨ ਗੰਨਾਂ ਨਾਲ ਨਿਹੱਥੇ ਬੇਗੁਨਾਹਾਂ ਉੱਤੇ ਗੋਲੀਆਂ ਵਰਾਈਆਂ। ਫੜ ਕੇ ਦਾਣਿਆਂ ਵਾਂਗ ਲੋਕ ਭੁੰਨ ਸੁੱਟੇ। ਫਿਰ ਸੱਚੀ ਗੱਲ ਏ, ਕਿਤੇ ਕਿਤੇ ਲੋਕ ਵੀ ਗੁੱਸੇ ਵਿੱਚ ਪਾਗਲ ਹੋ ਉੱਠੇ। ਭਾਵੇਂ ਮਹਾਤਮਾ ਗਾਂਧੀ ਦਾ ਹੁਕਮ ਸੀ ਕਿ ਹਰ ਜ਼ੁਲਮ ਸਹਿ ਕੇ ਸ਼ਾਂਤ ਰਹਿਣਾ, ਪਰ ਲੀਡਰਾਂ ਤੋਂ ਸੱਖਣੇ ਲੋਕ ਸ਼ਾਂਤ ਨਾ ਰਹਿ ਸਕੇ। ਕਈ ਥਾਈਂ ਭੜਕੀਲੇ ਗੱਭਰੂ ਆਪਣੀ ਆਈ ਤੇ ਆ ਗਏ। ਉਹਨਾਂ ਡਾਕਖਾਨੇ ਸਾੜ ਸੁੱਟੇ, ਰੇਲਾਂ ਉਲਟਾ ਦਿੱਤੀਆਂ, ਟੈਲੀਫੋਨ ਦੀਆਂ ਤਾਰਾਂ ਕੱਟ ਦਿੱਤੀਆਂ, ਅਨਾਜ ਦੀਆਂ ਦੁਕਾਨਾਂ ਲੁੱਟ ਲਈਆਂ, ਸਰਕਾਰੀ ਗੋਦਾਮਾਂ ਨੂੰ ਅੱਗਾਂ ਲਾ ਦਿੱਤੀਆਂ, ਬਾਜ਼ਾਰ ਵਿੱਚ ਰੋਕ ਕੇ ਕਾਰਾਂ ਪੰਚਰ ਕਰ ਦਿੱਤੀਆਂ ਤੇ ਰੇਲ ਦੀਆਂ ਪਟੜੀਆਂ ਸੁੱਟ ਦਿੱਤੀਆਂ। ਇਸ ਦਾ ਨਤੀਜਾ ਸਾਰੇ ਦੇਸ਼ ਵਿੱਚ ਹੜਤਾਲ ਹੋ ਗਈ। ਕਈ ਰੇਲਾਂ ਚੱਲਣੀਆਂ ਬੰਦ ਹੋ ਗਈਆਂ ਤੇ ਇੱਕ ਤਰ੍ਹਾਂ ਸਾਰਾ ਕਾਰੋਬਾਰ ਬੰਦ ਹੋ ਗਿਆ। ਇਹਨਾਂ ਘਟਨਾਵਾਂ ਤੋਂ ਸਰਕਾਰ ਨੂੰ ਬਹਾਨਾ ਮਿਲ ਗਿਆ ਕਿ ਉਹਨੇ ਜਨਤਾ ਉੱਤੇ ਮਨ ਮੰਨੇ ਜ਼ੁਲਮ ਕੀਤੇ। ਕਿਤੇ ਸ਼ਹਿਰ ਗਿਆਂ ਜਿਹੜੀਆਂ ਅਫ਼ਵਾਹਾਂ ਸੁਣੀਦੀਆਂ ਸਨ, ਉਹ ਤਾਂ ਡਾਢੀਆਂ ਹੀ ਭੈੜੀਆਂ ਸਨ। ਮਾਰ ਲੂੰ ਕੰਡੇ ਖੜ੍ਹੇ ਹੋ ਜਾਂਦੇ ਸਨ ਸੁਣ ਕੇ। ਅੰਗਰੇਜ਼ਾਂ ਨੇ ਕੀਤੀ ਵੀ ਅਖੀਰੇ। ਕੋਈ ਵੀ ਸ਼ਰੀਫ ਕੌਮ ਕਿਸੇ ਅਧੀਨ ਦੇਸ਼ ਉੱਤੇ ਇੰਨਾ ਤਸ਼ੱਦਦ ਨਹੀਂ ਕਰਦੀ। ਕਈ ਹਜ਼ਾਰ ਬੰਦੇ ਮਾਰੇ ਗਏ, ਕਈ ਘਰ ਤਬਾਹ ਹੋ ਗਏ ਤੇ ਕਈ ਖਾਨਦਾਨ ਸਮੂਲ ਚੋਂ ਮਿਟ ਗਏ। ਇਸੇ ਵਾਸਤੇ ਮਹਾਤਮਾ ਗਾਂਧੀ ਨੇ ਮਰਨ ਵਰਤ ਰੱਖਿਆ ਏ। ਦੀਪ ਨੇ ਬੜੀ ਉਤਸੁਕਤਾ ਨਾਲ ਪੁੱਛਿਆ। ਵਰਤ ਰੱਖਣ ਦਾ ਕਾਰਨ ਇੱਕ ਹੋਰ ਵੀ ਹੈ। ਬਾਬੇ ਅਕਾਲੀ ਨੇ ਥੋੜ੍ਹਾ ਜਿਹਾ ਦੀਪ ਸਿੰਘ ਵੱਲ ਮੂੰਹ ਕਰਕੇ ਕਿਹਾ। ਸਰਕਾਰ ਨੇ ਦੂਸ਼ਣ ਲਾਇਆ ਕਿ ਇਹ ਸਭ ਤਸ਼ੱਦਦ ਦੀਆਂ ਕਾਰਵਾਈਆਂ ਮਹਾਤਮਾ ਗਾਂਧੀ ਦੇ ਇਸ਼ਾਰੇ ਤੇ ਹੋਈਆਂ ਨੇ। ਸਰਕਾਰ ਨੇ ਦੇਸ਼ਾਂ ਪ੍ਰਦੇਸ਼ਾਂ ਵਿੱਚ ਢੰਡੋਰਾ ਪਿੱਟਿਆ ਕਿ ਕਾਂਗਰਸ ਨੇ ਇਹ ਸਕੀਮ ਅੰਦਰ ਖਾਨੇ ਪਹਿਲਾਂ ਹੀ ਬਣਾਈ ਹੋਈ ਸੀ। ਕਾਂਗਰਸ ਅਹਿੰਸਾ ਦੇ ਅਸੂਲ ਨੂੰ ਛੱਡ ਕੇ ਹੁਣ ਹਿੰਸਾ ਦੇ ਰਾਹ ਤੇ ਪੈ ਗਈ ਹੈ। ਮਹਾਤਮਾ ਗਾਂਧੀ ਨੇ ਇਸ ਗੱਲ ਦਾ ਵਿਰੋਧ ਕੀਤਾ ਤੇ ਰੋਸ ਵਜੋਂ ਭੁੱਖ ਹੜਤਾਲ ਕਰ ਦਿੱਤੀ। ਇਹਨੂੰ ਮਰਨ ਵਰਤ ਨਹੀਂ ਕਿਹਾ ਜਾ ਸਕਦਾ, ਕਿਉਂਕਿ ਗਾਂਧੀ ਜੀ ਨੇ ਪਹਿਲਾਂ ਐਲਾਨ ਕਰਕੇ 21 ਦਿਨ ਦਾ ਵਰਤ ਰੱਖਿਆ ਏ। ਪਰ ਪਿੰਡਾਂ ਵਿੱਚ ਤਾਂ ਬੜੇ ਹਵਾੜੇ ਉੱਡਦੇ ਨੇ ਪਏ। ਸੁਣਿਆ ਏ ਮਹਾਤਮਾ ਗਾਂਧੀ ਦੀ ਹਾਲਤ ਬੜੀ ਮਾੜੀ ਹੋ ਗਈ ਏ। ਰੱਬ ਨਾ ਕਰੇ ਜੇ ਉਹਨੂੰ ਕੁਝ ਹੋ ਗਿਆ ਤਾਂ। ਟਹਿਲ ਸਿੰਘ ਨੇ ਆਖਰੀ ਵਾਕ ਅਧੂਰਾ ਛੱਡ ਦਿੱਤਾ। ਹਾਂ, ਕਿਸੇ ਹੱਦ ਤੱਕ ਇਹ ਅਫਵਾਹਾਂ ਸੱਚੀਆਂ ਨੇ। ਮਹਾਤਮਾ ਗਾਂਧੀ ਨੂੰ ਕੁਝ ਹੋ ਗਿਆ ਤਾਂ ਅਜਿਹੀ ਅੱਗ ਭੜਕ ਉੱਠੇਗੀ ਜਿਸ ਨੂੰ ਕੋਈ ਵੀ ਬੁਝਾ ਨਹੀਂ ਸਕੇਗਾ। ਸਰਕਾਰੀ ਲੋਕਾਂ ਵਾਸਤੇ ਉਹ ਦਿਨ ਪਰਲੋ ਦਾ ਹੋਵੇਗਾ। ਉਹਨਾਂ ਦੇ ਟੈਂਕ ਤੇ ਤੋਪਾਂ ਵੀ ਉਸ ਗੁੱਸੇ ਨੂੰ ਠੰਡਾ ਨਹੀਂ ਕਰ ਸਕਣਗੀਆਂ। ਵਾਹਿਗੁਰੂ ਅੱਗੇ ਅਰਦਾਸ ਕਰਿਆ ਕਰੋ ਕਿ 21 ਦਿਨਾਂ ਦਾ ਵਰਤ ਸੁੱਖ ਸੁੱਖਾਂ ਨਾਲ ਨਿਭ ਜਾਏ ਤੇ ਮਹਾਤਮਾ ਜੀ ਨਵੇਂ ਨਰੋਏ ਇਸ ਛਿਲੇ ਤੋਂ ਉੱਠ ਬੈਠਣ। ਨਹੀਂ ਤਾਂ ਅਜੇ ਕੁਝ ਨਹੀਂ ਕਿਹਾ ਜਾ ਸਕਦਾ। ਬਾਬੇ ਅਕਾਲੀ ਨੇ ਸਿਰ ਫੇਰਦਿਆਂ ਬੜੀ ਚਿੰਤਾ ਭਰੀ ਆਵਾਜ਼ ਵਿੱਚ ਕਿਹਾ, ਭਲਾ ਕਿੰਨੇ ਕੁ ਲੋਕ ਕੈਦ ਹੋ ਗਏ ਹੋਣਗੇ ਹੁਣ ਤੱਕ? ਮਿਲਖਾ ਸਿੰਘ ਨੇ ਗੱਲ ਜਾਰੀ ਰੱਖਣ ਦੇ ਇਰਾਦੇ ਨਾਲ ਸਵਾਲ ਕੀਤਾ। ਕੋਈ ਸਹੀ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ। ਨਾਲੇ ਅਜੇ ਕਿਹੜਾ ਮੋਰਚਾ ਫਤਿਹ ਹੋ ਗਿਆ ਏ। ਸਹਿਜ ਸਹਿਜ ਲੋਕ ਜਾ ਹੀ ਰਹੇ ਨੇ। ਚੌਥ ਮੈਂ ਵੀ ਚਲਾ ਜਾਵਾਂਗਾ। ਬਾਬਾ ਕਾਲੀਆ, ਮੈਂ ਵੀ ਤੇਰੇ ਨਾਲ ਚੱਲਾਂਗਾ। ਕੀ ਪਤਾ ਫੇਰ ਕੋਈ ਮੋਰਚਾ ਲੱਗਣਾ ਏ ਕਿ ਨਹੀਂ। ਜਾਂਦੀ ਵਾਰ ਦਾ ਹਿੱਸਾ ਪਾ ਛੱਡੀਏ। ਟਹਿਲ ਸਿੰਘ ਨੇ ਬੜੀ ਗੰਭੀਰ ਤੇ ਦ੍ਰਿੜ ਸੁਰ ਵਿੱਚ ਕਿਹਾ, ਛੜਿਆ ਚੱਲਣਾ ਏ ਤੂੰ ਵੀ। ਦੀਪ ਸਿੰਘ ਨੇ ਠੱਠੇ ਨਾਲ ਧਰਮ ਸਿੰਘ ਨੂੰ ਪੁੱਛਿਆ, ਕਿਉਂ ਨਹੀਂ? ਖਾਣ ਪੀਣ ਨੂੰ ਬਾਂਦਰੀ ਤੇ ਡੰਡੇ ਸਹਿਣ ਨੂੰ ਰਿੱਛ। ਨਿੱਘੀਆਂ ਬੁੱਕਲਾਂ ਦੀਆਂ ਮੌਜਾਂ ਲੁੱਟਣ ਨੂੰ ਤੁਸੀਂ ਤੇ ਜੇਲ੍ਹ ਜਾਣ ਨੂੰ ਛੜਾ। ਅੱਜ ਤੱਕ ਮੇਰੇ ਸਿਰ ਕੀ ਅਹਿਸਾਨ ਕੀਤਾ ਜੇ ਜਿਹੜਾ ਮੈਨੂੰ ਵੰਗਾਰਦੇ ਜੇ? ਧਰਮ ਸਿੰਘ ਨੇ ਅੱਗੋਂ ਫਿੱਕੀ ਜਿਹੀ ਹਾਸੀ ਹੱਸਦਿਆਂ ਕਿਹਾ, ਪੁੱਤ ਦੀਪ ਸਿਆਂ, ਬਾਬੇ ਅਕਾਲੀ ਨੇ ਬੜੇ ਠਰਮੇ ਨਾਲ ਕਿਹਾ, ਵਿਚਾਰੇ ਧਰਮ ਸੌ ਨੂੰ ਹਾਸਾ ਠੱਠਾ ਖੁਸ਼ੀ ਕਰੋ।
ਸਾਰੇ ਲੋਕ ਕਿਸੇ ਵੀ ਲਹਿਰ ਵਿੱਚ ਨਹੀਂ ਜਾਇਆ ਕਰਦੇ ਤੇ ਨਾ ਹੀ ਸਾਰਿਆਂ ਦੇ ਜਾਣ ਦੀ ਲੋੜ ਹੁੰਦੀ ਹੈ, ਨਾ ਹੀ ਮੈਂ ਸਾਰਿਆਂ ਨੂੰ ਜਾਣ ਵਾਸਤੇ ਕਹਿੰਦਾ ਹਾਂ। ਸਾਰਿਆਂ ਦੀ ਹਮਦਰਦੀ ਜ਼ਰੂਰ ਹੋਣੀ ਚਾਹੀਦੀ ਹੈ ਤੇ ਹਮਦਰਦੀ ਹੈ ਵੀ। ਜਿਹੜੇ ਦੇਸੀ ਅਫਸਰ ਇਸ ਵੇਲੇ ਸਰਕਾਰ ਦਾ ਸਾਥ ਦੇ ਰਹੇ ਨੇ, ਦਿਲੋਂ ਉਹ ਵੀ ਸਾਡੇ ਨਾਲ ਹਨ। ਤੁਹਾਨੂੰ ਪਤਾ ਹੋਵੇਗਾ ਕਿ ਵਾਇਸਰਾਏ ਦੀ ਕੌਂਸਲ ਦੇ ਮੈਂਬਰ ਇੱਕ ਵੱਡੇ ਆਦਮੀ ਸਰ CP Ramaswamy Iyer ਨੇ ਅਸਤੀਫਾ ਦੇ ਦਿੱਤਾ ਏ। ਕਈਆਂ ਹੋਰ ਅਫਸਰਾਂ ਨੇ ਵੀ ਨੌਕਰੀਆਂ ਛੱਡੀਆਂ ਨੇ। ਇਹ ਥੋੜ੍ਹੀ ਕੁਰਬਾਨੀ ਏ। ਦੂਜੇ ਪਾਸੇ ਕਈ ਅੱਗੇ ਹੋ ਹੋ ਕੇ ਨਾਅਰੇ ਲਾਉਣ ਵਾਲੇ ਕਾਂਗਰਸੀ ਵੀ ਡਰ ਕੇ ਦੜ ਵੱਟ ਗਏ ਨੇ। ਕਈਆਂ ਨੇ ਡਰਦਿਆਂ ਘਰਾਂ ਵਿੱਚ ਪਈਆਂ ਕਾਂਗਰਸ ਦੀਆਂ ਭਰਤੀ ਦੀਆਂ ਪਰਚੀਆਂ ਤੱਕ ਸਾੜ ਛੱਡੀਆਂ ਨੇ। ਹਰ ਇੱਕ ਤਾਂ ਕੁਰਬਾਨੀ ਨਹੀਂ ਕਰ ਸਕਦਾ, ਪਰ ਮੈਂ ਉਹਨਾਂ ਨੂੰ ਵੀ ਬੁਰਾ ਨਹੀਂ ਕਹਿੰਦਾ। ਉਹਨਾਂ ਸਾਹਮਣੇ ਕਈ ਮਜਬੂਰੀਆਂ ਹਨ। ਵੈਸੇ ਦਿਲੋਂ ਉਹ ਵੀ ਆਜ਼ਾਦੀ ਦੇ ਚਾਹਵਾਨ ਹਨ। ਨਾਲੇ ਸਾਰਿਆਂ ਵਾਸਤੇ ਜੇਲ੍ਹਾਂ ਵਿੱਚ ਥਾਂ ਹੈ ਹੀ ਕਿੱਥੇ? ਵੇਖੋ, ਆਪਣੇ ਪਿੰਡ ਦੀ ਆਬਾਦੀ ਮਸਾਂ 1000 ਹੋਵੇਗੀ ਤੇ ਅਸੀਂ ਦੋ ਇੱਥੋਂ ਚੱਲੇ ਆਂ। ਇਸ ਤਰ੍ਹਾਂ ਹਰ 500 ਬੰਦੇ ਪਿੱਛੇ ਇੱਕ ਜਣਾ ਮੋਰਚੇ ਵਿੱਚ ਜਾਏ ਤਾਂ ਹਿਸਾਬ ਲਾਓ ਕਿ 35 ਕਰੋੜ ਪਿੱਛੇ ਕਿੰਨੇ ਬਣ ਜਾਣੇ। ਬਾਬੇ ਅਕਾਲੀ ਨੇ ਸਾਰਿਆਂ ਵੱਲ ਤੱਕਿਆ। ਸਾਰੇ ਅੱਗੋਂ ਸਹਿਜ ਸਹਿਜ ਸਿਰ ਹਿਲਾ ਰਹੇ ਸਨ। ਏਡੀ ਛੇਤੀ ਹਿਸਾਬ ਲਾ ਲੈਣ ਦੀ ਸੂਝ-ਬੂਝ ਕਿਸੇ ਵਿੱਚ ਵੀ ਨਹੀਂ ਸੀ। ਚਲੋ ਉੱਠੋ ਚੱਲੀਏ, ਸਾਡੇ ਪਿੱਛੋਂ ਇਤਫਾਕ ਨਾਲ ਰਿਹੋ, ਕੋਈ ਹੋਰ ਗੜਬੜ ਨਾ ਕਰਿਓ। ਅੱਗੇ ਸੱਜਣ ਸਿਉਂ ਤੇ ਇਲਮ ਦੀਨ ਦੇ ਝਗੜੇ ਬਾਰੇ ਸੁਣ ਕੇ ਮੇਰਾ ਦਿਲ ਦੁਖਿਆ ਸੀ। ਮੈਂ ਪਿੰਡ ਹੁੰਦਾ ਤਾਂ ਇਹੋ ਜਿਹੀ ਘਟਨਾ ਕਦੇ ਨਾ ਹੋਣ ਦਿੰਦਾ। ਬਾਬੇ ਅਕਾਲੀ ਨੇ ਸਿਰ ਫੇਰਦਿਆਂ ਕਿਹਾ, ਹਾਂ, ਤੂੰ ਉਦੋਂ ਜੇਲ੍ਹ ਵਿੱਚ ਸੈਂ, ਪਿਛਲੇ ਮੋਰਚੇ ਵਿੱਚ। ਟਹਿਲ ਸਿੰਘ ਨੇ ਗੱਲ ਸਪਸ਼ਟ ਕਰਦਿਆਂ ਕਿਹਾ। ਹਨੇਰਾ ਵਾਹਵਾ ਹੋ ਚੱਲਿਆ ਸੀ। ਬਾਬਾ ਅਕਾਲੀ ਉੱਠ ਕੇ ਘਰ ਨੂੰ ਤੁਰ ਪਿਆ। ਉਹਦੇ ਮਗਰੇ ਬਾਕੀ ਸੱਜਣ ਵੀ ਉੱਠ ਕੇ ਤੁਰ ਪਏ, ਪਰ ਸਾਰਿਆਂ ਦੇ ਦਿਲਾਂ ਵਿੱਚ ਹਲਚਲ ਮੱਚੀ ਹੋਈ ਸੀ। ਉਹਨਾਂ ਅੰਦਰ ਕਾਂਗਰਸ ਨਾਲ ਹਮਦਰਦੀ ਤੇ ਅੰਗਰੇਜ਼ਾਂ ਵਿਰੁੱਧ ਘਿਰਣਾ ਸੀ। ਉਹ ਵੀ ਮੋਰਚੇ ਵਿੱਚ ਹਿੱਸਾ ਲੈਣਾ ਚਾਹੁੰਦੇ ਸਨ। ਕਈ ਸੱਤਿਆਗ੍ਰਹਿ ਕਰਕੇ ਜੇਲ੍ਹ ਜਾਣ ਤੇ ਕਈ ਸਰਕਾਰ ਦੇ ਵਿਰੁੱਧ ਹਥਿਆਰਬੰਦ ਟਾਕਰਾ ਕਰਨ ਬਾਰੇ ਸੋਚ ਰਹੇ ਸਨ, ਪਰ ਉਹ ਆਪਣੀਆਂ ਮਜਬੂਰੀਆਂ ਤੋਂ ਛੁਟਕਾਰਾ ਪਾਉਣ ਦਾ ਕੋਈ ਰਾਹ ਨਹੀਂ ਸਨ ਲੱਭ ਰਹੇ। ਉਹ ਸਾਰੀ ਰਾਤ ਬਾਬਾ ਅਕਾਲੀ ਆਪਣੇ ਅੰਦਰ ਟਹਿਲਦਾ ਰਿਹਾ। ਉਹ ਨਾ ਚਾਹੁੰਦਾ ਹੋਇਆ ਵੀ ਬਹੁਤ ਕੁਝ ਸੋਚ ਰਿਹਾ ਸੀ। ਬਸ ਭਲਕ ਦਾ ਦਿਨ ਹੋਰ। ਖੇਮਕੁਰੇ, ਮੈਂ ਕਦੇ ਦਾ ਮੋਰਚੇ ਵਿੱਚ ਚਲਾ ਜਾਂਦਾ, ਪਰ ਮੈਂ ਇਸ ਵਾਰ ਮਨ ਨੂੰ ਮਨਾ ਨਹੀਂ ਸਕਿਆ। ਭਲਕ ਦਾ ਦਿਨ ਤੈਨੂੰ ਚੇਤਾ ਏ ਨਾ? ਲੈ ਖਾਂ, ਕਦੇ ਭੁੱਲ ਸਕਦਾ ਏ? ਤੂੰ ਭਾਵੇਂ ਇਹ ਮੇਰੀ ਕਮਜ਼ੋਰੀ ਹੀ ਸਮਝੇ, ਪਰ ਮੈਂ ਇਸ ਮੋਹ ਨੂੰ ਤਿਆਗ ਨਹੀਂ ਸਕਿਆ। ਸੋ ਭਲਕ ਦਾ ਦਿਨ ਮੈਂ ਤੇਰੇ ਇਸੇ ਕਮਰੇ ਵਿੱਚ ਗੁਜ਼ਾਰਨਾ ਚਾਹੁੰਦਾ ਹਾਂ। ਪਰਸੋਂ ਜ਼ਰੂਰ ਤੁਰ ਜਾਵਾਂਗਾ। ਹਾਂ, ਤੂੰ ਸਦਾ ਮੇਰੇ ਨਾਲ ਏਂ।
ਅਗਲੀ ਰਾਤ ਵੀ ਬਾਬੇ ਅਕਾਲੀ ਨੇ ਇਸੇ ਤਰ੍ਹਾਂ ਗੁਜ਼ਾਰੀ ਤੇ ਅਗਲੇਰੇ ਦਿਨ ਉਹ ਕਮਰ ਕੱਸਾ ਕਰਕੇ ਤੁਰ ਗਿਆ। ਤਰਨ ਤਾਰਨ ਮੱਸਿਆ ਦਾ ਬੜਾ ਭਾਰਾ ਮੇਲਾ ਸੀ। ਸਾਰੇ ਬਾਜ਼ਾਰ ਭੀੜ ਨਾਲ ਭਰੇ ਹੋਏ ਸਨ। ਤਹਿਸੀਲ ਦੇ ਚੌਂਕ ਵਿੱਚ ਉੱਚੇ ਥਾਂ ਤੇ ਖਲੋ ਕੇ ਬਾਬੇ ਅਕਾਲੀ ਨੇ ਉੱਚੀ ਉੱਚੀ ਲੈਕਚਰ ਦੇਣਾ ਸ਼ੁਰੂ ਕਰ ਦਿੱਤਾ। ਓ ਅੰਗਰੇਜ਼ੋ ਤੇ ਅੰਗਰੇਜ਼ਾਂ ਦੇ ਚੇਲੇ ਚਾਟੜਿਓ, ਸੁਣੋ, ਕੰਨ ਖੋਲ੍ਹ ਕੇ ਸੁਣੋ, ਅਸੀਂ ਸਾਰੇ ਮਹਾਤਮਾ ਗਾਂਧੀ ਦੇ ਨਾਲ ਜੇ। ਮੈਂ ਇੱਥੇ ਅੱਜ ਸੱਤਿਆਗ੍ਰਹਿ ਕਰਨ ਵਾਸਤੇ ਆਇਆ ਜੇ। ਮੈਂ ਮਹਾਤਮਾ ਗਾਂਧੀ ਦੇ ਐਲਾਨ ਨੂੰ ਦੁਹਰਾਉਂਦਾ ਹਾਂ ਕਿ ਅੰਗਰੇਜ਼ੋ ਹਿੰਦੁਸਤਾਨ ਚੋਂ ਨਿਕਲ ਜਾਓ, ਨਿਕਲ ਜਾਓ। ਭਰਾਵੋ, ਤੁਸੀਂ ਵੀ ਮੇਰੀ ਬੇਨਤੀ ਸੁਣ ਲਵੋ, ਅਸੀਂ ਦੇਸ਼ ਦੀ ਆਜ਼ਾਦੀ ਬਦਲੇ ਅੰਗਰੇਜ਼ ਸਰਕਾਰ ਨਾਲ ਲੜ ਰਹੇ ਹਾਂ। ਤੁਸੀਂ ਸਾਡੀ ਮਦਦ ਕਰੋ। ਤੁਸੀਂ ਕੋਈ ਸਰਕਾਰ ਨੂੰ ਵਾਰ ਫੰਡ ਨਾ ਦਿਓ, ਫੌਜ ਵਿੱਚ ਭਰਤੀ ਨਾ ਹੋਵੋ ਤੇ ਕਿਸੇ ਕਿਸਮ ਦਾ ਸਰਕਾਰ ਨਾਲ ਮਿਲਵਰਤਨ ਨਾ ਕਰੋ। ਜਿੱਥੇ ਕੋਈ ਅੰਗਰੇਜ਼ ਜਾਂ ਸਰਕਾਰੀ ਅਫਸਰ ਦਿਸੇ, ਲਲਕਾਰ ਕੇ ਆਖੋ, ਅੰਗਰੇਜ਼ੋ ਇੱਥੋਂ ਨਿਕਲ ਜਾਓ। ਬਾਬਾ ਅਕਾਲੀ ਓਨਾ ਚਿਰ ਇਸੇ ਤਰ੍ਹਾਂ ਉੱਚੀ ਬਾਂਹ ਕਰਕੇ ਨਾਅਰੇ ਲਾਉਂਦਾ ਰਿਹਾ ਜਿੰਨਾ ਚਿਰ ਪੁਲਿਸ ਹੱਥ ਕੜੀਆਂ ਲੈ ਕੇ ਨਾ ਆ ਪਹੁੰਚੀ। ਲਾਲ ਪਟਕਿਆਂ ਵਾਲਿਆਂ ਨੂੰ ਵੇਖ ਕੇ ਉਹਨੇ ਸਾਰੇ ਜ਼ੋਰ ਨਾਲ ਨਾਅਰੇ ਲਾਏ, ਅੰਗਰੇਜ਼ੋ ਹਿੰਦੁਸਤਾਨ ਛੱਡ ਜਾਓ, ਅੰਗਰੇਜ਼ੋ ਸਾਡੇ ਦੇਸ਼ ਚੋਂ ਨਿਕਲ ਜਾਓ। ਬਾਬੇ ਅਕਾਲੀ ਨੂੰ ਹੱਥ ਕੜੀ ਲਾ ਕੇ ਪੁਲਿਸ ਵਾਲੇ ਤੁਰਨ ਲੱਗੇ ਤਾਂ ਲਾਗੇ ਖਲਾ ਟਹਿਲ ਸਿੰਘ ਸਾਰੇ ਟਿੱਲ ਨਾਲ ਬੋਲ ਉੱਠਿਆ, ਓਏ ਖਲੋ ਜਾਓ ਇੱਕ ਮਿੰਟ, ਮੈਂ ਵੀ ਇਹਦੇ ਨਾਲ ਜੇ। ਹੱਥ ਦੇ ਇਸ਼ਾਰੇ ਨਾਲ ਪੁਲਿਸ ਨੂੰ ਰੋਕਦਾ ਹੋਇਆ ਟਹਿਲ ਸਿੰਘ ਬਾਬੇ ਅਕਾਲੀ ਵਾਲੀ ਥਾਂ ਤੇ ਚੜ੍ਹ ਖਲਾ। ਮੈਨੂੰ ਲੜਾ ਲੈਕਚਰ ਨਹੀਂ ਜੇ ਆਉਂਦਾ, ਮੈਂ ਤਾਂ ਸਿੱਧੀ ਆਖਾਂਗਾ, ਅੰਗਰੇਜ਼ੋ ਇੱਥੋਂ ਨਿਕਲ ਜਾਓ, ਨਿਕਲ ਜਾਓ। ਸਾਰੇ ਟਿੱਲ ਨਾਲ ਉਹਨੇ ਦੋਵੇਂ ਬਾਹੀਂ ਉੱਚੀਆਂ ਕਰਕੇ ਕਿਹਾ। ਜੋਸ਼ ਨਾਲ ਉਹਦਾ ਚਿਹਰਾ ਭਖ ਕੇ ਲਾਲ ਹੋ ਗਿਆ ਤੇ ਰੋਹ ਵਿੱਚ ਮੁੱਠਾਂ ਮੀਟੀਆਂ ਗਈਆਂ। ਲਓ ਹੁਣ ਮਾਰ ਲਓ ਹੱਥ ਕੜੀ। ਉਹਨੇ ਦੋਵੇਂ ਬਾਹੀਂ ਅੱਗੇ ਵਧਾ ਦਿੱਤੀਆਂ। ਮਹਾਤਮਾ ਗਾਂਧੀ ਪੂਨੇ ਦੇ ਆਗਾ ਖਾਂ ਮਹਿਲ ਵਿੱਚ ਬੰਦ ਸੀ। ਉਸ ਦੀ ਧਰਮ ਪਤਨੀ ਕਸਤੂਰਬਾ ਬਾਈ, ਮੀਰਾ ਭੈਣ ਤੇ ਸਰੋਜਨੀ ਨਾਇਡੂ ਵੀ ਉਹਨਾਂ ਦੇ ਕੋਲ ਸਨ। ਸਰਕਾਰ ਨੇ ਖੁੱਲ੍ਹੇਆਮ ਮਹਾਤਮਾ ਗਾਂਧੀ ਸਿਰ ਦੋਸ਼ ਥੱਪੇ ਕਿ ਸਭ ਤਸ਼ੱਦਦ ਭਰੀ ਗੜਬੜ ਗਾਂਧੀ ਦੇ ਹੁਕਮ ਜਾਂ ਇਸ਼ਾਰੇ ਉੱਤੇ ਹੋਈ ਹੈ। ਗਾਂਧੀ ਜੀ ਨੇ ਇਸ ਦੂਸ਼ਣ ਦੇ ਵਿਰੁੱਧ ਸਖਤ ਰੋਸ ਪ੍ਰਗਟ ਕੀਤਾ ਤੇ ਜੇਲ੍ਹ ਦੇ ਅੰਦਰ 21 ਦਿਨ ਦਾ ਵਰਤ ਰੱਖਿਆ। ਭੁੱਖ ਹੜਤਾਲ 9 ਫਰਵਰੀ 1943 ਨੂੰ ਸ਼ੁਰੂ ਹੋਈ ਹੈ। ਵਰਤ ਦੇ ਚੌਥੇ ਪੰਜਵੇਂ ਦਿਨ ਤੋਂ ਹੀ ਗਾਂਧੀ ਜੀ ਦੀ ਹਾਲਤ ਵਿਗੜਨੀ ਸ਼ੁਰੂ ਹੋ ਗਈ। 10-12 ਦਿਨ ਬੀਤਣ ਦੇ ਤੇ ਤਾਂ ਹਾਲਤ ਬਹੁਤ ਹੀ ਖਰਾਬ ਹੋ ਗਈ। ਡਾਕਟਰਾਂ ਨੇ ਵੇਖਭਾਲ ਕਰਕੇ ਡਾਢੀ ਚਿੰਤਾ ਪ੍ਰਗਟ ਕੀਤੀ। ਉਸ ਵੇਲੇ ਦੇਸ਼ ਵਿੱਚ ਬਹੁਤ ਹੀ ਘਬਰਾਹਟ ਤੇ ਚਿੰਤਾ ਸੀ। ਅੰਗਰੇਜ਼ਾਂ ਦੇ ਵਿਰੁੱਧ ਰੋਸ ਦਾ ਪਿਆਲਾ ਭਰਿਆ ਹੋਇਆ ਜਾਪਦਾ ਸੀ। ਕਿਹਾ ਨਹੀਂ ਸੀ ਜਾ ਸਕਦਾ ਕਿ ਕੋਈ ਅਬੀ ਨਬੀ ਹੋ ਜਾਂਦੀ ਤਾਂ ਉਹਦਾ ਸਿੱਟਾ ਕੀ ਨਿਕਲਦਾ। 15ਵੇਂ 16ਵੇਂ ਦਿਨ ਗਾਂਧੀ ਜੀ ਦੀ ਹਾਲਤ ਕੁਝ ਸੁਧਰਨੀ ਆਰੰਭ ਹੋ ਗਈ। 21 ਦਿਨ ਪੂਰੇ ਹੋਣ ਉੱਤੇ 3 ਮਾਰਚ ਨੂੰ ਮਹਾਤਮਾ ਗਾਂਧੀ ਜੀ ਨੇ ਵਰਤ ਛੱਡਿਆ ਤਾਂ ਲੋਕਾਂ ਨੇ ਕੁਝ ਸੌਖਾ ਸਾਹ ਲਿਆ। ਅਗਲੇ ਸਾਲ 1943 ਅਪ੍ਰੈਲ ਵਿੱਚ ਮਹਾਤਮਾ ਗਾਂਧੀ ਜੀ ਬਿਮਾਰ ਪੈ ਗਏ। ਬਿਮਾਰੀ ਕਾਫੀ ਵੱਧ ਗਈ, ਇੱਥੋਂ ਤੱਕ ਕਿ ਡਾਕਟਰਾਂ ਨੇ ਬੜੀ ਭਾਰੀ ਚਿੰਤਾ ਪ੍ਰਗਟ ਕੀਤੀ। ਇਸ ਵਾਸਤੇ ਸਰਕਾਰ ਨੇ 6 ਮਈ ਨੂੰ ਗਾਂਧੀ ਜੀ ਨੂੰ ਬਿਮਾਰੀ ਦੇ ਕਾਰਨ ਰਿਹਾ ਕਰ ਦਿੱਤਾ। ਉਹਨਾਂ ਦੇ ਨਾਲ ਕੁਝ ਹੋਰ ਸਾਥੀ ਵੀ ਛੱਡ ਦਿੱਤੇ ਗਏ। 7 ਮਈ 1945 ਨੂੰ ਯੂਰਪ ਦੀ ਜੰਗ ਖਤਮ ਹੋ ਗਈ। ਅੰਗਰੇਜ਼ਾਂ ਦਾ ਧੜਾ ਯੁੱਧ ਵਿੱਚ ਜਿੱਤ ਗਿਆ। ਇੱਕ ਸਾਰੇ ਸੰਸਾਰ ਨੇ ਸੁੱਖ ਦਾ ਸਾਹ ਲਿਆ। ਅੰਗਰੇਜ਼ੀ ਸਰਕਾਰ ਨੇ ਛੇਤੀ ਹੀ ਹਿੰਦੁਸਤਾਨ ਨੂੰ ਕੁਝ ਦੇਣ ਦਾ ਐਲਾਨ ਕੀਤਾ ਤੇ ਸਹਿਜ-ਸਹਿਜ ਸਾਰੇ ਕਾਂਗਰਸੀ ਰਿਹਾ ਕਰ ਦਿੱਤੇ। ਦੋਸਤੋ, ਇਹ ਸੀ ਪ੍ਰੋਗਰਾਮ ਨਾਵਲ ਦੇ ਵਰਕੇ ਵਿੱਚ ਪੜ੍ਹਿਆ ਜਾ ਰਿਹਾ ਗਿਆਨੀ sohan singh seetal ਜੀ ਵੱਲੋਂ ਲਿਖਿਆ ਨਾਵਲ ਤੂਤਾਂ ਵਾਲਾ ਖੂਹ ਦਾ ਐਪੀਸੋਡ ਨੰਬਰ 28। ਇਸੇ ਪ੍ਰੋਗਰਾਮ ਵਿੱਚ ਇਸੇ novel ਦਾ ਐਪੀਸੋਡ ਨੰਬਰ 29 ਅਗਲੀ ਵੀਡੀਓ ਵਿੱਚ। ਜਦ ਤੱਕ ਜੁੜੇ ਰਹੋ, ਮਿਲਦੇ ਹਾਂ, ਧੰਨਵਾਦ।